ਭਾਜੀ, ਸਾਈਡ ਤੇ ਆ ਜਾਓ ਹੁਣ, ਥੋੜੀ ਕਰ ਲੈਂਦੇ ਸਾਨੂੰ ਵੀ ਯਾਰ। ਅਸੀਂ ਯਾਰ ਖਬਰ ਭੇਜਣੀ ਤੁਸੀਂ।
ਤੁਸੀਂ ਅੱਗੇ ਚੱਲੋ, ਮੈਂ ਪੁਆਇੰਟ ਦਿਖਾਈ ਜਾਓ ਕਿਹੜੇ ਕਿਹੜੇ
ਇੱਥੇ ਜ਼ਿਆਦਾ ਚੌਕ ਹੋ ਰਿਹਾ ਨਾ ਟ੍ਰੈਫਿਕ।
ਠੀਕ ਹੈ।
ਦੀਪ ਕਿੱਥੇ ਹੋ?
ਤੇ ਮੋਟਿਵ ਕੀ ਹੈ, ਕਿਉਂ ਇਹਦੀ ਜ਼ਰੂਰਤ ਪੈ ਗਈ ਔਰ ਕੀ ਇਹਦਾ ਮਕਸਦ?
ਤੇ ਬਿਲਕੁਲ, ਪਿਛਲੇ ਕੁਝ ਸਮੇਂ ਤੋਂ ਸਾਨੂੰ ਕਾਫੀ ਜਿਹੜੀ ਟ੍ਰੈਫਿਕ ਦੀ ਸਮੱਸਿਆਵਾਂ ਦੀ ਕਾਫੀ ਇਨਫੋਰਮੇਸ਼ਨ ਆ ਰਹੀ ਸੀ ਕਿ ਸ਼ਹਿਰ ਦੇ ਵਿੱਚ ਕੁਝ ਸਪੌਟਸ ਹੈਗੇ ਆ ਜਿੱਥੇ ਲੋਕਾਂ ਨੂੰ ਟ੍ਰੈਫਿਕ ਦਾ ਕਾਫੀ ਸਾਹਮਣਾ ਕਰਨਾ ਪੈਂਦਾ ਹੈ ਤੇ ਉਹਨਾਂ ਦੀ ਇਹੀ ਫਰਿਆਦ ਸੀ ਕਿ ਉੱਥੇ ਜਾ ਕੇ ਮਸਲੇ ਦਾ ਹੱਲ ਕੀਤਾ ਜਾਵੇ। ਤਾਂ ਅੱਜ ਮੈਂ ਤੇ ਮੇਰੀ ਪੂਰੀ ਟੀਮ ਨੇ ਅੱਜ ਸੋਚਿਆ ਕਿ ਅੱਜ ਅਸੀਂ ਉੱਥੇ ਮੌਕੇ ਤੇ ਜਾ ਕੇ ਜੋ ਵੀ ਟ੍ਰੈਫਿਕ ਦੀ ਮੁਸ਼ਕਲਾਂ ਹੈਗੀਆਂ, ਉਹਨੂੰ ਆਪਾਂ ਆਪਣੀ ਅੱਖੀਂ ਦੇਖ ਕੇ ਉਹਦਾ ਕੋਈ ਚੰਗਾ ਜਿਹੜਾ ਹੱਲ, ਸੁਚਾਰੂ ਹੱਲ ਕੱਢਣ ਦੀ ਕੋਸ਼ਿਸ਼ ਕਰਾਂਗੇ ਤਾਂ ਜੋ ਟ੍ਰੈਫਿਕ ਸੁਚਾਰੂ ਰੂਪ ਨਾਲ ਚੱਲ ਸਕੇ। ਦੂਜਾ, ਅਸੀਂ ਬਾਜ਼ਾਰ ਦੇ ਵਿੱਚ ਜਾ ਕੇ ਲੋਕਾਂ 'ਚ ਜਾਗਰੂਕਤਾ ਵੀ ਫੈਲਾਉਣਾ ਚਾਹੁੰਦੇ ਹਾਂ ਕਿ ਜਿਹੜੀ ਦੁਕਾਨਾਂ ਦੀ ਜਿਹੜੀ ਇੰਕਰੋਚਮੈਂਟ ਹੈ ਉਹ ਘਟਾਈ ਜਾਵੇ ਤੇ ਦੂਜਾ ਲੋਕਾਂ 'ਚ ਇਹ ਵੀ ਜਾਗਰੂਕਤਾ ਆਵੇ ਕਿ ਜੇ ਆਪਣੀ ਗੱਡੀਆਂ ਜਾਂ ਟੂ ਵੀਲਰ ਜਿਹੜੇ ਖੜੇ ਕਰਨੇ ਆ ਤੇ ਉਹ ਤਰਤੀਬ ਸਿਰ ਖੜੇ ਕਰਨ ਤਾਂ ਜੋ ਬਾਕੀ ਜਿਹੜੇ ਰਾਹਗੀਰ ਹੈਗੇ ਆ, ਜੋ ਸੜਕ ਦੀ ਵਰਤੋਂ ਕਰ ਰਹੇ ਆ, ਉਹਨਾਂ ਨੂੰ ਆਵਾਜਾਈ 'ਚ ਕੋਈ ਮੁਸ਼ਕਿਲ ਨਾ ਆਵੇ।
ਸਰ, ਇਹਦੇ ਨਾਲ ਨਾਲ ਜਿਹੜੀ ਲਾਅ ਐਂਡ ਆਰਡਰ ਦੀ ਗੱਲ ਕਰੀਏ ਤਾਂ ਪੂਰੇ ਸੂਬੇ ਦੇ ਵਿੱਚ ਇੱਕ ਜਿਹੜੀ ਵੇਵ ਹੈ ਪ੍ਰਵਾਸੀਆਂ ਨੂੰ ਲੈ ਕੇ ਬਣੀ ਹੋਈ ਹੈ। ਸੁਲਤਾਨਪੁਰ ਵੀ ਥੋੜੀ ਜਿਹੀ ਜਿਹੜੀ ਹਲਚਲ ਇਸ ਲੈ ਕੇ ਆਈ, ਕੋਈ ਪ੍ਰੀਵੈਂਟਿਵ ਕਦਮ ਇਸ ਲਈ ਚੱਕ ਰਹੇ ਹੋ?
ਨਹੀਂ, ਬਿਲਕੁਲ, ਜਿਹੜਾ ਪੰਜਾਬੀ ਹੈ ਸਭ ਤੋਂ ਵੈਲਕਮਿੰਗ ਕਲਚਰ ਹੈਗਾ ਸਾਡਾ ਤੇ ਇਹ ਕੁਝ ਜਿਹੜੇ ਸ਼ਰਾਰਤੀ ਅਨਸਰ ਹੈ ਉਹ ਇਸ ਗੱਲ ਨੂੰ ਜਿਹੜਾ ਭੜਕਾਉਣ ਦੀ ਕੋਸ਼ਿਸ਼ ਕਰਦੇ ਆ। ਮੈਂ ਇਹੀ ਬੇਨਤੀ ਕਰਦਾ, ਹਰ ਕੇਸ ਨੂੰ ਅਸੀਂ ਕੇਸ ਟੂ ਕੇਸ ਡੀਲ ਕਰਾਂਗੇ ਤਾਂ ਜਿਹਦੀ ਵੀ ਗਲਤੀ ਹੋਏਗੀ ਉਹਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ।
ਸਰ, ਇਹ ਜਿੱਦਾਂ ਇਹ ਕਈ ਜਗ੍ਹਾ ਤੇ ਆ ਰਿਹਾ ਹੈ ਕਿ ਜ਼ਬਰਦਸਤੀ ਰੋਕਿਆ ਜਾ ਰਿਹਾ ਹੈ ਕੰਮ ਕਾਜ ਤੋਂ, ਉਹਦੇ ਲਈ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਜਿਹੜੇ ਜ਼ਬਰਦਸਤੀ ਕਰ ਰਹੇ ਨੇ?
ਨਹੀਂ, ਬਿਲਕੁਲ, ਇਹਦੇ ਵਿੱਚ ਤੁਸੀਂ ਜਿਹੜਾ ਪ੍ਰਸ਼ਾਸਨ ਨੂੰ ਤੁਸੀਂ ਅਪਰੋਚ ਕਰ ਸਕਦੇ ਹੋ ਤਾਂ ਕਾਨੂੰਨ ਅਨੁਸਾਰ ਜੋ ਬਣਦਾ ਹੋਏਗਾ ਅਸੀਂ ਉਹਨਾਂ ਦੀ ਮਦਦ ਵੀ ਕਰਾਂਗੇ।
ਦੇਖਿਆ ਜਾਵੇ ਤਾਂ ਟ੍ਰੈਫਿਕ ਦੀ ਸਮੱਸਿਆ ਵਿੱਚ ਜੇ ਰੇਹੜੀਆਂ ਵਾਲੇ ਹੈਗੇ, ਪ੍ਰਵਾਸੀਆਂ ਦੀਆਂ ਰੇਹੜੀਆਂ ਲੈ ਕੇ ਤੁਰੇ ਫਿਰਦੇ ਆ ਤੇ ਇਹ ਜ਼ਿਆਦਾ ਵਿਘਨ ਪਾਉਂਦੇ ਆ, ਜੇ ਇਹਨਾਂ ਨੂੰ ਖਿਲਾਫ ਕਿੱਦਾਂ ਕਾਰਵਾਈ?
ਜਿਵੇਂ ਕਿ ਮੈਂ ਪਹਿਲਾਂ ਹੀ ਕਿਹਾ, ਸਾਰੀ ਜਿਹੜੀ ਐਸੋਸੀਏਸ਼ਨਸ ਹੈ ਉਹਨਾਂ ਨਾਲ ਮੀਟਿੰਗ ਕਰਕੇ ਇੱਕ ਵਧੀਆ ਆਪਾਂ ਸਿਸਟਮ ਡਿਵਾਈਸ ਕਰਾਂਗੇ ਜਿਹਦੇ ਨਾਲ ਸ਼ਹਿਰ ਦੇ ਟ੍ਰੈਫਿਕ 'ਚ ਸੁਧਾਰ ਆਵੇਗਾ।
ਸਰ, ਇੱਕ ਜਿਹੜੀ ਰਾਤ ਇੰਸੀਡੈਂਟ ਹੋਇਆ ਹੈ, ਤੁਸੀਂ ਕੀ ਸੋਚਦੇ ਹੋ ਕਿ ਇਹ ਰਾਤ ਦੇ ਵਕਤ ਕਿਤੇ ਨਫਰੀ ਦੀ ਜ਼ਿਆਦਾ ਲੋੜ ਹੈ?
ਲਾਲੀ ਹਾਂਜੀ, ਹਾਂਜੀ। ਰੋਡ ਰੇਜ ਤਾਂ ਹੈਗਾ ਹੈ ਉਹ incident, it's a matter of road rage ਤੇ ਵਨ ਆਫ ਇਨਸੀਡੈਂਟ ਹੈਗਾ ਹੈ, ਤੇ ਉਹਦੇ ਤੇ ਜਿੱਦਾਂ ਦੀ ਸਟੇਟਮੈਂਟ ਆਊਗੀ ਉਹਦੇ ਮੁਤਾਬਿਕ ਜਿਹੜੀ ਸਖਤ ਤੋਂ ਸਖਤ ਕਾਰਵਾਈ ਅਸੀਂ ਕਰਾਂਗੇ।
ਸਰ, ਜਿੱਦਾਂ ਪੀਸੀਆਰ ਦੀ ਸਮੱਸਿਆ, ਚਾਰ ਮੋਟਰਸਾਈਕਲ ਰਹਿ ਗਏ ਨੇ, ਡਿਮਾਂਡ ਕਰ ਰਹੇ ਹੋ ਹੋਰ ਕਿ
ਨਹੀਂ, ਬਿਲਕੁਲ, ਉਹ ਅਸੀਂ ਮੈਨ ਪਾਵਰ ਆਡਿਟ ਸਾਡਾ ਜਿਹੜਾ ਕੰਟੀਨਿਊਸਲੀ ਚੱਲ ਰਿਹਾ ਹੈਗਾ ਤੇ ਜਿੰਨੇ ਵੀ ਆਪਣੇ ਮੁਲਾਜ਼ਮ, ਸਾਡੇ ਕਾਫੀ ਮੁਲਾਜ਼ਮ ਪ੍ਰਮੋਸ਼ਨਲ ਕੋਰਸਸ ਤੇ ਵੀ ਹੈਗੇ, ਟ੍ਰੇਨਿੰਗ ਤੇ ਵੀ ਗਏ ਹੋਏ, ਜਿੱਦਾਂ ਹੀ ਆਉਂਦੇ ਅਸੀਂ ਉਹਨੂੰ ਵਧਾਵਾਂਗੇ।
Thank you.